ਤੁਸੀਂ ਗੱਲਾਂ ਕਰਦੇ ਹੋਵੋਗੇ, ਤੁਸੀਂ ਸਾਇੰਸਦਾਨਾਂ ਤੋਂ, ਵਿਗਿਆਨੀਆਂ ਤੋਂ ਸੁਣਿਆ ਹੋਊਗਾ ਕਿ ਇਹ ਧਰਤੀ ਬੰਜਰ ਹੋ ਸਕਦੀ ਹੈ ਜੇਕਰ ਇਸ ਧਰਤੀ ਤੇ ਹਵਾ, ਆਕਸੀਜਨ ਦੀ ਕਮੀ ਆ ਗਈ। ਤੇ ਆਕਸੀਜਨ ਦੀ ਕਮੀ ਕਿਸ ਤਰ੍ਹਾਂ ਆਉਣੀ ਹੈ? ਅਸੀਂ ਰੁੱਖ ਵੀ ਵੱਢ ਕੇ ਗਵਾ ਲਏ, ਅਸੀਂ ਆਪਣਾ ਪਾਣੀ ਵੀ ਗਵਾ ਲਿਆ। ਉਸ ਵਿਚਾਲੇ ਇੱਕ ਬਹੁਤ ਸੋਹਣੀ ਵੀਡੀਓ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੇ ਹਾਂ। ਇੱਕ ਵੀਰ ਨੇ ਜੋ ਵਾਤਾਵਰਨ ਨੂੰ ਪਿਆਰ ਕਰਦੇ ਨੇ, ਆਪਣੇ ਸਾਈਕਲ ਤੇ ਰੋਜ਼ਾਨਾ ਨਿਕਲਦੇ ਨੇ ਤੇ 20-20, 25-25 ਕਿਲੋਮੀਟਰ ਦੀ ਦੂਰੀ ਅੰਦਰ ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲਦੀ ਹੈ, ਬੂਟੇ ਲਾਉਂਦੇ ਨੇ। ਤੇ ਬੂਟੇ ਕਿੱਥੋਂ ਲੈਂਦੇ ਨੇ? ਬੂਟੇ ਲੈਂਦੇ ਨੇ ਵੇਸਟੇਜ ਦੇ ਵਿੱਚੋਂ। ਜਿਸ ਤਰ੍ਹਾਂ ਸੜਕਾਂ ਦੇ ਉੱਤੇ ਬੀਜ ਮਿਲ ਜਾਂਦੇ ਨੇ, ਉਹ ਇਕੱਠੇ ਕਰ ਲੈਂਦੇ ਨੇ। ਵੇਸਟ ਜਿਹੜੇ ਤੁਸੀਂ ਦਹੀਂ ਵਾਲੇ ਕੱਪ ਜਿਹੜੇ ਆ ਉਹ ਸੁੱਟ ਦਿੰਦੇ ਹੋ, ਉਹ ਦਹੀਂ ਵਾਲੇ ਕੱਪ ਇਕੱਠੇ ਕਰਦੇ ਨੇ। ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਵਿੱਚ ਬੀਜ ਲਾ ਕੇ ਬੂਟੇ ਤਿਆਰ ਕਰਕੇ ਫਿਰ ਉਹ ਬੂਟੇ ਜਿੱਥੇ ਜਿੱਥੇ ਲਾ ਕੇ ਆਉਂਦੇ ਨੇ। ਇਕੱਲਾ ਬੂਟੇ ਲਾਉਂਦੇ ਹੀ ਨਹੀਂ, ਉਹਨਾਂ ਨੂੰ ਪਾਲਦੇ ਵੀ ਨੇ। ਆਪਾਂ ਸਿੱਧੀ ਗੱਲਬਾਤ ਕਰਾਉਂਦੇ ਹਾਂ ਵੀਰ ਮੰਗਲ ਸਿੰਘ ਜੀ ਦੇ ਨਾਲ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਦੁਨੀਆ ਦੇ ਵਿੱਚ ਹਰ ਬੰਦਾ ਜਿਹੜਾ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਆ। ਤੁਸੀਂ ਅੱਜ ਬੂਟੇ ਲਾ ਰਹੇ ਹੋ, ਦੂਰ ਦੂਰ ਤੱਕ ਜਾਂਦੇ ਹੋ ਸਾਈਕਲ ਦੇ ਉੱਤੇ, ਇਹ ਕਿਵੇਂ ਮਨ ਚ ਆਇਆ?
ਇਹ ਮਨ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨਾ ਸਾਡੇ ਅੱਜ ਦੇ, ਮਤਲਬ ਅੱਜ ਤੋਂ ਕੋਈ 10-15 ਸਾਲ ਤੋਂ ਹੀ ਸਟਾਰਟ ਹੋ ਗਏ ਸੀ ਕਿ ਜਿਹੜੇ ਬਾਰਿਸ਼ਾਂ ਜਿਹੜੀਆਂ ਦਿਨੋਂ ਦਿਨ, ਦਿਨੋਂ ਦਿਨ ਘਟ ਰਹੀਆਂ ਨੇ ਬਾਰਿਸ਼ਾਂ, ਘਟਦੀਆਂ, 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 ਅੱਜ ਸਮਾਂ ਇਹੋ ਜਿਹਾ ਆ ਗਿਆ ਕਿ ਸਾਲ 'ਚ ਪਤਾ ਨਹੀਂ ਇੱਕ ਅੱਧੀ ਹੋ ਜੇ ਕਿ ਨਾ ਹੋ ਜੇ। ਜੀ। ਜੇ ਹੁੰਦੀ ਵੀ ਇੰਨੀ ਕਰੋਧਤ ਹੁੰਦੀ ਆ, ਮੀਂਹ, ਹਨੇਰ, ਝੱਖੜ। ਜੀ। ਕਿਉਂਕਿ ਬੱਦਲਾਂ 'ਚ ਤਾਂ ਪਾਣੀ ਨਹੀਂ। ਇਹ ਜਿਹੜੇ ਖੁਸ਼ਕ ਇਲਾਕਾ ਹੋ ਗਿਆ, ਬੰਜਰ ਹੋ ਗਿਆ। ਜੀ। ਜਿਹੜਾ ਕੁਦਰਤ ਹੈ ਉਹਦੇ ਲਈ ਬੰਜਰ ਹੋ ਚੁੱਕਿਆ ਜੀ। ਬਿਲਕੁਲ। ਆਪਾਂ ਜੇ ਅਸੀਂ ਸੋਚੀਏ ਨਾ ਕਿ ਬੰਜਰ ਹੋ ਜਾਣਾ, ਨਹੀਂ, ਜਿਹੜੀ ਕੁਦਰਤ ਹੈ ਉਹਦੇ ਲਈ ਹੋ ਚੁੱਕਿਆ।
ਉਹਦੇ ਲਈ ਹੋ ਚੁੱਕਾ।
ਉਹਦੇ ਲਈ ਹੋ ਚੁੱਕਾ। ਉਹ ਸ਼ਾਂਤਮਈ ਬਾਰਿਸ਼ ਹੁੰਦੀ ਹੈ ਹਿਮਾਚਲ, ਜੰਮੂ ਕਸ਼ਮੀਰ, ਪਹਾੜਾਂ ਦੇ ਵਿੱਚ, ਪਤਾ ਵੀ ਨਹੀਂ ਲੱਗਦਾ, ਛੋਟੀ ਛੋਟੀ ਬਾਰਿਸ਼ ਚੰਗੀ ਜਲ ਥਲ ਕਰ ਜਾਂਦੀ ਹੈ, ਲੇਕਿਨ ਇੱਥੇ ਨਹੀਂ ਆ।
ਅਸੀਂ ਅਕਸਰ ਸੋ ਗੱਲਾਂ ਕਰਦੇ ਹੁੰਦੇ ਹਾਂ ਵੀ ਲੋਕ ਜਿਹੜੇ ਆ ਕੁਦਰਤ ਦੇ ਨਾਲ ਖਿਲਵਾੜ ਕਰਦੇ ਨੇ, ਰੁੱਖ ਵੱਢ ਦਿੱਤੇ ਜਾਂਦੇ ਨੇ, ਰੁੱਖਾਂ ਨੂੰ ਸਾੜ ਦਿੱਤਾ ਜਾਂਦਾ ਹੈ, ਪਰ ਲਾਉਣ ਵਾਲੇ ਪਾਸੇ ਕਿਸੇ ਨੂੰ।
ਜੀ, ਪਹਿਲੀ ਗੱਲ ਕਿ ਉਹ ਇਹ ਚੀਜ਼ਾਂ ਜਿਹੜੇ ਹਾਲਾਤ ਬਣੇ ਹੋਏ, ਇਹਨਾਂ ਨੂੰ ਮੁੱਖ ਰੱਖਦਿਆਂ ਮੈਂ ਬਚਪਨ ਤੋਂ ਹੀ ਜਿਹੜਾ ਇਸ ਖੇਤਰ ਦੇ ਵਿੱਚ ਪੈਰ ਰੱਖਿਆ ਸੀ ਕਿ ਰੁੱਖ ਲਾਉਣ ਦਾ ਮਨ ਦੇ ਵਿੱਚ ਇੰਨਾ ਚਾਅ ਸੀ ਕਿ ਰੁੱਖ ਲਾਏ ਜਾਣ। ਲਾਉਂਦੇ ਰਹੇ, ਲਾਉਂਦੇ ਰਹੇ। ਅੱਜ ਸਮਾਂ ਇਹੋ ਜਿਹਾ ਆਇਆ ਕਿ ਅੱਜ ਆਪਾਂ ਇਹ ਕਾਮਯਾਬੀ ਮਿਲੀ ਆ। ਕੋਈ 10-15 ਸਾਲਾਂ ਤੋਂ ਹਜ਼ਾਰਾਂ ਦੇ ਕਰੀਬ ਜਿਹੜੀ ਗਿਣਤੀ ਵਿੱਚ ਬੂਟੇ ਲਾਏ, ਰੁੱਖ ਬਣ ਚੁੱਕੇ ਆ ਤੇ ਮਤਲਬ ਅੱਗੇ ਜਿਹੜਾ ਜਦ ਤੱਕ ਸਰੀਰ ਚੱਲੂ, ਇਹ ਨਿਰੰਤਰ ਜਾਰੀ ਰਹੂਗਾ।
ਕਿਸ ਤਰ੍ਹਾਂ ਸੇਵਾ ਕਰਦੇ ਹੋ ਤੁਸੀਂ ਬੂਟੇ? ਕਹਿੰਦੇ ਪਹਿਲਾਂ ਜਗ੍ਹਾ ਲੱਭਦੇ ਹੋ ਜਾਂ ਕਿ ਤੁਹਾਨੂੰ ਆਪ ਫੋਨ ਕਰਕੇ ਸੱਦਦੇ?
ਨਹੀਂ, ਆਪ ਨਹੀਂ ਫੋਨ ਕਰਦਾ, ਜਗ੍ਹਾ ਦੀ ਚੋਣ ਕਰਨੀ ਪੈਂਦੀ ਆ ਵੀ ਕਿਹੜੇ ਸਕੂਲ ਦੇ ਵਿੱਚ ਘਾਟ ਹੈਗੀ ਰੁੱਖਾਂ ਦੀ, ਜਾਂ ਵੀ ਅਸੀਂ ਜੇ ਤੁਹਾਡੇ ਸਕੂਲ 'ਚ ਰੁੱਖ ਲਾਈਏ, ਤੁਹਾਡਾ ਕੀ ਮਤਲਬ ਤੁਸੀਂ ਸਹਿਯੋਗ ਦਿਓਗੇ?
ਆਪੇ ਹੀ।
ਇਹ ਜਾ ਕੇ ਜਦੋਂ ਟਾਈਮ ਫਿਰ ਉਹਨਾਂ ਕੋਲ ਲਈਦਾ, ਉਸ ਦਿਨ ਜਾਈਦਾ, ਲਾਈਦੇ ਆ, ਫਿਰ ਉਹਨਾਂ ਅਧਿਆਪਕਾਂ ਨੂੰ ਵੀ ਜ਼ਿੰਮੇਵਾਰੀ ਦੇਈਦੀ ਆ ਕਿ ਇਹ ਬੂਟੇ ਪਲ ਜਾਣੇ ਚਾਹੀਦੇ ਆ।
ਹਾਂ, ਬਿਲਕੁਲ।
ਰਲ ਮਿਲ ਕੇ, ਕਿ ਤਾਂ ਜੋ ਕਿ ਸਾਡਾ ਜਿਹੜਾ ਦਿਨੋਂ ਦਿਨ ਜਿਹੜਾ ਹਾਲਾਤ ਬੰਜਰ ਹੁੰਦੇ ਜਾ ਰਹੇ ਆ, ਮੌਸਮ ਜਿਹੜਾ ਇਹ ਮਤਲਬ ਕਰੋਪੀ ਆ ਕੁਦਰਤ ਦੀ, ਜੀ। ਇਹ ਕਿਤੇ ਨਾ ਕਿਤੇ ਅਸੀਂ ਬਚ ਸਕੀਏ।
ਕਈ ਵਾਰੀ ਅਸੀਂ ਆਪ ਤੁਹਾਡੀ ਵੀਡੀਓ ਵਗੈਰਾ ਦੇਖਦੇ ਹਾਂ, Facebook ਤੇ ਤੁਸੀਂ ਵੀਡੀਓ ਪਾਉਂਦੇ ਰਹਿੰਦੇ ਕਿ ਆਪ ਵੇਖਿਆ ਵੀ ਆਪ ਤੁਸੀਂ ਬਾਲਟੀਆਂ ਫੜ ਕੇ ਨਾਲਿਆਂ ਦੇ ਵਿੱਚੋਂ, ਜਿੱਥੋਂ ਵੀ ਸੂਇਆਂ ਦੇ ਵਿੱਚੋਂ ਤੁਹਾਨੂੰ ਬਾਲਟੀ ਤੇ ਪਾਣੀ ਭਰ ਭਰ ਕੇ ਤੁਸੀਂ ਆਪ ਪਾਉਣ ਡਏ ਹੁੰਦੇ ਹੋ। ਉੱਥੇ ਕੀ ਗੱਲ, ਉੱਥੇ ਪਾਣੀ ਪਾਉਣ ਨੂੰ ਕੋਈ ਨਹੀਂ?
ਵੇਖੋ, ਪਾਣੀ ਨਹੀਂ ਕੋਈ ਵੀ ਪਾਉਂਦਾ। ਹਾਂ। ਜ਼ਰੂਰ ਲਾਉਣਾ ਹੀ ਮੁੱਖ ਨਹੀਂ ਕੰਮ। ਹਾਂ। ਜੇ ਕੋਈ ਬੰਦਾ ਲੱਗੇ ਹੋਏ ਬੂਟੇ ਨੂੰ ਪਾਣੀ ਪਾ ਦੇ ਨਾ, ਉਹਦੇ ਨਾਲ ਦੀ ਰੀਸ ਨਹੀਂ, ਉਹਦੇ ਜਿੱਡਾ ਵੱਡਾ ਪੁੰਨ ਕੋਈ ਨਹੀਂ। ਹਾਂ। ਪਰ ਏਦਾਂ ਕਰਦਾ ਕੋਈ ਨਹੀਂ। ਹਾਂ। ਫਿਰ ਜੇ ਲਾਏ ਤੇ ਦੁੱਖ ਹੁੰਦਾ ਕਿ ਸੜਕਾਂ, ਗਲੀਆਂ, ਨਾਲੀਆਂ, ਕੂੜੇ ਢੇਰਾਂ ਚੋਂ ਵੇਸਟੇਜ ਇਕੱਠੀ ਕਰਕੇ ਪੁੱਤਾਂ ਵਾਂਗੂ ਤਿਆਰ ਕੀਤੇ ਬੂਟੇ ਤੇ ਜਦੋਂ ਲਾਈ ਦੇ ਆ, ਜੇ ਉੱਥੇ ਸੁੱਕ ਸੜ ਮਰ ਜਾਵੇ ਤੇ ਉੱਥੇ ਲਾਉਣ ਦਾ ਹੀ ਕੀ ਫਾਇਦਾ ਜੇ ਪਿੱਛੇ ਜਾ ਕੇ ਆਪਾਂ ਪਾਣੀ ਨਾ ਪਾਇਆ? ਫਿਰ ਪਾਣੀ ਕਿੱਥੋਂ ਮਿਲਦਾ? ਕਿਲੋਮੀਟਰ ਤੋਂ ਮਿਲੇ, ਅੱਧਾ ਕਿਲੋਮੀਟਰ ਤੋਂ ਮਿਲੇ, ਨਹਿਰ ਚੋਂ ਮਿਲੇ, ਸੂਏ ਚੋਂ ਮਿਲੇ, ਉੱਥੋਂ ਕੱਢ ਕੇ ਲਿਆ ਕੇ ਤੁਹਾਨੂੰ ਪਾਉਣਾ ਜ਼ਰੂਰੀ ਹੈ ਕਿ ਇਹ ਬਚ ਜਾਵੇ ਜੇ ਲਾਇਆ।
ਬਚ ਜਾਵੇ। ਇੱਕ ਚੀਜ਼ ਹੋਰ ਮੈਂ ਵੇਖਦਾ ਹੁੰਦਾ, ਕਈ ਵਾਰੀ ਮੈਂ ਵੇਖਿਆ ਵੀ ਬਹੁਤ ਲਿਫਾਫੇ ਵਗੈਰਾ, ਗੰਦੀਆਂ ਰੂੜੀਆਂ ਤੋਂ ਤੁਸੀਂ ਕੱਪ ਵਗੈਰਾ ਇਕੱਠੇ ਕਰਦੇ ਹੋ, ਕਈ ਵਾਰੀ ਵੀਡੀਓ ਤੇ ਵੇਖਿਆ। ਜੀ, ਜੀ। ਉਹ ਜਦੋਂ ਕੋਈ ਤੁਹਾਨੂੰ ਵੇਖਦਾ ਉੱਥੇ, ਤੁਹਾਨੂੰ ਕੋਈ ਵੇਖਦਾ ਨਹੀਂ ਆ, ਤੁਹਾਨੂੰ ਲੱਗਦਾ ਨਹੀਂ ਵੀ ਮਹਿਸੂਸ ਜਿਹਾ ਨਹੀਂ ਹੁੰਦਾ ਵੀ ਕੋਈ ਆਖਣੇ, "ਯਾਰ ਤੂੰ ਸਰਦਾਰ ਬੰਦਾ ਲਿਫਾਫੇ ਇਕੱਠੇ ਕਰਦਾ ਫਿਰ?"
ਹਾਂਜੀ, ਬਿਲਕੁਲ। ਚਲੋ, ਇਹ ਮਨ ਨੂੰ ਤਾਂ ਲੱਗੂਗਾ ਹੀ ਕਿ ਕੋਈ ਕਹੂਗਾ ਕਿ ਇਹ ਕੀ ਕਰ ਰਹੇ ਆ। ਹਾਂ। ਲੇਕਿਨ ਦੁਨੀਆ ਦਾ ਮਾਲਕ ਧਰਤੀ ਤੇ ਆਇਆ ਸੀ, ਲੋਕ ਪੱਥਰ ਮਾਰਦੇ ਰਹੇ ਆ।
ਪੱਥਰ ਮਾਰਦੇ।
ਕਿਸੇ ਨੇ ਰੱਬ ਨਹੀਂ ਜਾਣਿਆ। ਹਾਂ, ਹਾਂ। ਧਰਤੀ ਤੇ ਆਇਆ ਸੀ। ਬਿਲਕੁਲ। ਆਪਾਂ ਕਿਹੜੇ ਬਾਗ ਦੀ ਮੂਲੀ ਆ? ਲੋਕ ਜੋ ਕਹਿੰਦੇ ਕਹੀ ਜਾਣ, ਫਰਕ ਨਹੀਂ ਪੈਂਦਾ। ਹਾਂ। ਆਪਣਾ ਮਕਸਦ, ਆਪਾਂ ਉਹਦੇ ਚ ਕਾਮਯਾਬੀ ਲੈਣੀ ਹੈ ਕਿ ਜਿੰਨਾ ਆਪਣੇ ਕੋਲ ਹੋ ਸਕੇ ਯੋਗਦਾਨ ਪਾ ਜਾਈਏ, ਇਸ ਦੁਨੀਆ ਤੇ ਆਏ ਆ। ਨਹੀਂ ਤੇ ਪਿੱਛੋਂ ਕੁਛ ਯਾਦ ਵੀ ਨਹੀਂ ਕਰਨਾ।
ਕਹਿੰਦੇ ਕੋਈ ਸਮਾਂ ਸੀ ਸਾਨੂੰ ਸਾਹ ਵੀ ਮੁੱਲ ਲੈਣੇ ਪਏ।
ਲੈਣੇ ਪਏ। ਸਾਹ ਤੇ ਮੁੱਲ ਲੈਣ ਵਾਲੀ ਗੱਲ ਅੱਜ ਦੀ ਡੇਟ ਵਿੱਚ 2025 ਜਾ ਰਿਹਾ, ਮੁੱਲ ਲੈਣ ਵਾਲੀ ਗੱਲ ਹੈ ਜੀ।
ਕਿਉਂਕਿ ਸਿਲੰਡਰਾਂ ਤੋਂ ਲੜਾਈਆਂ ਹੁੰਦੀਆਂ ਦੇਖੀਆਂ।
ਹੁੰਦੀਆਂ, ਕਿਉਂਕਿ ਮੁੱਲ ਲੈਣ ਵਾਲੀ ਗੱਲ ਹੈ ਕਿ ਰੁੱਖ ਨਹੀਂ ਆ। ਰੁੱਖਾਂ ਨੇ ਸਾਨੂੰ ਸ਼ੁੱਧ ਆਕਸੀਜਨ ਦੇਣੀ ਹੈ। ਜੀ। ਜਦੋਂ ਰਹੇ ਹੀ ਨਾ, ਕੋਠੀਆਂ ਬਣ ਗਈਆਂ, ਕੋਠੀਆਂ ਸਾਰੀ ਜਿੰਨੀ 4-5 ਮਰਲੇ ਜਾਂ 10 ਮਰਲੇ ਜਗ੍ਹਾ ਹੁੰਦੀ, ਸਾਰੀ ਆਪਾਂ ਕਵਰ ਕਰ ਲੈਂਦੇ ਆਂ, ਰੁੱਖਾਂ ਵਾਸਤੇ ਇੱਕ ਮਰਲਾ ਵੀ ਨਹੀਂ ਰੱਖਦੇ। ਤੇ ਆਕਸੀਜਨ ਮੁੱਲ ਹੀ ਦੇਵਾਂਗੇ, ਹੋਰ ਕਿੱਥੋਂ ਲਿਆਵਾਂਗੇ?
ਕਦੀ ਵਿਰੋਧ ਵੀ ਹੋਇਆ ਵੀ ਤੂੰ ਸਾਡੀ ਜ਼ਮੀਨ 'ਚ ਰੁੱਖ ਕਿਉਂ ਲਾਉਣ ਆਇਆ, ਜਾਂ ਕਦੀ ਬੂਟਾ ਇੱਥੇ ਕਿਉਂ ਲਾਇਆ, ਜਾਂ ਕੋਈ ਪੁੱਟ ਦਿੰਦਾ ਹੋਵੇ?
ਪੁੱਟਣ ਦੇ ਚਾਂਸ ਤੇ ਰਹਿੰਦੇ ਹੀ ਆ।
ਰਹਿੰਦੇ।
ਪਰ ਖੇਤਾਂ ਦੇ ਬੰਨੇ ਜਾਂ ਜਿਹੜੇ ਮਤਲਬ ਵਹੀਕਲ ਰਹਿੰਦੇ ਨਾ, ਉਹਨਾਂ ਦੇ ਕੋਲ ਜਾ ਕੇ ਉੱਥੇ ਵੀ ਬੂਟੇ ਲਾਏ ਆ, ਪਰ ਬੂਟੇ ਉੱਥੇ ਐਡੀ ਕੁ ਛੇਤੀ ਪਲਦੇ ਆ ਕਿ 6 ਮਹੀਨੇ ਵਿੱਚ ਪਤਾ ਨਹੀਂ ਹੁੰਦਾ ਕਿ 6 ਮਹੀਨੇ ਦਾ ਬੂਟਾ ਹੋਊਗਾ।
ਹਾਂ, ਕਈ ਵਾਰੀ ਪਾਣੀ ਉੱਥੇ ਖੁੱਲ੍ਹਾ ਹੋ ਸਕਦਾ।
ਪਾਣੀ ਖੁੱਲ੍ਹਾ। ਹਾਂ। ਉਹ ਜਦੋਂ ਲਾਈ ਦੇ, ਉਹ ਕਹਿੰਦੇ, "ਕੋਈ ਗੱਲ ਨਹੀਂ ਭਾਜੀ, ਤੁਸੀਂ ਲਾ ਕੇ ਜਾਓ, ਅਸੀਂ ਤਾਂ ਨੱਕਾ ਹੀ ਵੱਢਣਾ।"
ਨੱਕਾ ਹੀ ਵੱਢਣਾ, ਬਿਲਕੁਲ।
ਅਸੀਂ ਕਿਹੜਾ ਬਾਲਟੀਆਂ ਫੜਨੀਆਂ। ਹਾਂ, ਹਾਂ। ਪਰ ਉਹ ਛੇਤੀ ਪਲ ਜਾਂਦਾ, ਉਹ ਜ਼ਮੀਨ ਪੋਲੀ ਹੁੰਦੀ ਆ। ਤੇ ਆਹ ਲਾਗੇ ਪਿੰਡ ਸਕੂਲ 'ਚ ਬੂਟੇ ਲਾਏ ਸੀ। ਹਾਂ। ਤੇ ਉਹ ਤੀਜੇ ਚੌਥੇ ਦਿਨ ਗੇੜਾ ਹੁੰਦਾ, ਹਾਂ। ਉਹ ਪੁੱਟ ਗਏ। ਮੈਂ ਤੇ ਜੰਗਲੇ ਵੀ ਵਲੇ ਸੀ ਇੱਟਾਂ ਦੇ ਲਾਗੋਂ ਇਕੱਠੀਆਂ ਕਰਕੇ, ਉੱਤੇ ਇੱਟਾਂ ਦੇ ਦਿੱਤੀਆਂ, ਸੁੱਕ ਗਏ, ਫਿਰ ਮੈਂ ਸੁੱਕੇ ਵੀ ਚੱਕ ਲਿਆਂਦੇ। ਉਹ ਘਰ ਦੇ ਕਹਿਣ ਲੱਗੇ ਵੀ ਇਹ ਸੁੱਕੇ ਵੀ ਕਦੀ ਹਰੇ ਹੋਏ ਆ? ਕਦੀ ਮਰੇ ਜਿੰਦਾ ਨਹੀਂ ਹੋਏ। ਹਾਂ। ਮੈਂ ਕਿਹਾ ਜੇ ਉਹ ਚਾਹਵੇ ਤੇ ਕਰ ਸਕਦਾ। ਉਹ ਤਿੰਨ ਬੂਟੇ ਸੀ, ਉਹ ਤਿੰਨੇ ਹਰੇ ਹੋ ਗਏ ਸੀ। ਮੈਂ ਲਿਫਾਫੇ 'ਚ ਲਾਏ ਸੀ ਇਹ, ਮਤਲਬ ਤਿੰਨੇ ਹਰੇ ਹੋ ਗਏ ਸੀ।
ਤਿੰਨੇ ਹਰੇ ਹੋ ਗਏ।
ਹਾਂਜੀ, ਉਸ ਤੋਂ ਅਗਲੀ ਗੱਲ, ਹਾਂ। ਆਪਾਂ ਅਚਾਰ ਪਾਉਂਦੇ ਆਂ।
ਚਾਰ ਪਾ ਕੇ ਜਦੋਂ ਇੱਕ ਅੰਬ ਹੁੰਦਾ, ਉਹਨੂੰ ਪੁਰਜ਼ਾ ਪੁਰਜ਼ਾ ਕਰ ਦਿੰਦੇ ਆ, ਬਿਲਕੁਲ। ਕਈ ਟੁਕੜੇ ਕਰ ਦਿੰਦੇ ਆ। ਹਾਂ। ਕਦੀ ਸੋਚ ਵੀ ਨਹੀਂ ਸਕਦੇ ਕਿ ਟੁਕੜਿਆਂ ਦੇ ਵਿੱਚੋਂ ਵੀ ਅੰਬ ਉੱਗੇ ਹੋਣਗੇ।
ਹਾਂ, ਸਹੀ ਹੈ।
ਕਿ ਇੱਥੇ ਨਾ ਢੇਰੀ ਲਾ ਤੀ, ਹਾਂ। ਢੇਰੀ ਲਾ ਤੀ ਤੇ ਜਿੰਨੇ ਟੁਕੜੇ ਸੀ, ਹਾਂ, ਉਹਨਾਂ ਦੇ ਵਿੱਚੋਂ ਓਨੇ ਹੀ ਟੁਕੜੇ ਅੰਬ ਉੱਗੇ।
ਵਾਹ, ਕਿਆ ਬਾਤ!
ਗੁੱਦੇ ਦੇ ਵਿੱਚੋਂ, ਹਾਂ, ਨਸ਼ਟ ਹੋਏ ਬੀਜ ਦੇ ਵਿੱਚੋਂ।
ਹਾਂ, ਹਾਂ।
ਵੀ ਜੇ ਕੁਦਰਤ ਇੰਨੀ ਦਿਆਲ ਆ ਤੇ ਉਹ ਕਹਿੰਦੀ ਪਿੱਛਾ ਭੌਂ ਕੇ ਨਾ ਵੇਖੀਂ। ਹਾਂ। ਜੇ ਇੱਕ ਅੰਬ ਦੀ ਲਾਉਨੇ ਆਪਾਂ, ਇੱਕ ਗਿਟਕ ਲਾ ਦਿੰਨੇ ਆਂ, ਉਹ ਚ ਪੰਜ ਪੰਜ ਸੱਤ ਸੱਤ ਅੰਬ ਉਗਾਉਣੇ, ਇੱਕ ਜਾਮਨੂ ਚ ਪੰਜ ਪੰਜ ਸੱਤ ਸੱਤ ਉਹ ਜਾਮਨੂ ਉਗਾਉਣੇ। ਇਹ ਫਿਰ ਕਿਉਂਕਿ ਉਹਦਾ ਇਸ਼ਾਰਾ ਕਹਿੰਦੇ ਇਹ ਆ ਵੀ ਤੂੰ ਪਿੱਛਾ ਭੌਂ ਕੇ ਨਾ ਵੇਖੀਂ।
ਘਰ ਦੇ ਹਾਲਾਤ ਘਰ ਦੇ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ।
ਚ ਭਾਵੇਂ ਕੱਖ ਨਾ ਹੋਵੇ।
ਤੁਸੀਂ ਆਪਣੇ ਕੰਮਕਾਰ 'ਚ ਵੀ ਨਹੀਂ ਹੈਗੇ, ਮਤਲਬ ਵੀ ਕੋਈ ਕੰਮਕਾਰ ਵੀ ਕੋਈ ਨਹੀਂ ਹੈਗਾ, ਕਮਾਈ ਦਾ ਸਰੋਤ ਵੀ ਕੋਈ ਨਹੀਂ, ਫੇਰ ਵੀ ਬੂਟਿਆਂ ਦੀ ਸੇਵਾ ਨਿਭਾ ਰਹੇ ਹੋ, ਬਹੁਤ
ਬਿਲਕੁਲ। ਇਹ ਜਿਹੜਾ ਘਰ ਹੈ ਆਪਣਾ ਨਹੀਂ ਗਾ। ਹਾਂ। ਇੱਥੇ ਤੇ ਇੱਕ ਹਿਸਾਬ ਦਾ ਰਾਖੀ ਵਾਸਤੇ ਹੀ ਆ। ਇਹ ਕਿਸੇ ਦੀ ਜਗ੍ਹਾ ਹੈ। ਹਾਂ। ਇੱਥੇ 4 ਕੁ ਮਰਲੇ ਜਗ੍ਹਾ ਜਿਹੜੀ ਆ, ਉਹਦੇ ਵਿੱਚ ਆਹ ਮਰਲਾ ਕੁ ਇੱਧਰ ਨਰਸਰੀ ਦੀ ਛੱਡਿਆ ਵਾ ਤੇ ਜਾਂ ਇੱਕ ਦੋ ਕਮਰੇ ਆ ਤੇ ਉਹ ਬਾਥਰੂਮ ਆ, ਜਿਹੜਾ ਮੋਹੜੀਆਂ ਦੀ ਛੱਤ ਪਈ ਹੋਈ ਆ।
ਸਹੀ ਹੈ।
ਤੇ ਇਹ ਵੀ ਆਪਣਾ ਨਹੀਂ, ਕੋਈ ਨਿੱਜੀ ਜਾਇਦਾਦ, ਕੋਈ ਬੈਂਕ ਬੈਲੈਂਸ ਕੁਛ ਵੀ ਨਹੀਂ ਹੈਗਾ।
ਮਨ ਚ ਆਉਂਦਾ ਨਹੀਂ ਵੀ ਮੇਰੇ ਕੋਲ ਵੀ ਹੋਣਾ ਚਾਹੀਦਾ ਸਭ ਕੁਛ?
ਹੈ ਤੇ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਯਾਰ ਮੇਰੇ ਕੋਲ ਵੀ ਹੋਵੇ, ਪਰ ਹਾਲਾਤ ਕੁਦਰਤੀ ਆ, ਜੇ ਕਿਤੇ ਕਿਸੇ ਦੇ ਮਨ ਮਿਹਰ ਪੈ ਜਾਵੇ ਤੇ ਭਾਵੇਂ ਕੋਈ ਬੰਦਾ ਆਖੇ ਵੀ ਚੱਲ ਆ ਤੂੰ ਸੱਜਣਾ, ਮੈਂ ਤੇਰੀ ਸਪੋਰਟ ਕਰਦਾ, ਕੋਈ ਦਾਨੀ ਸਪੋਰਟ ਕਰੇ, ਹੋ ਸਕਦਾ, ਪਰ ਜੇ ਆਖੀਏ ਦਿਹਾੜੀ ਲਾ ਕੇ ਜਾਂ ਰੁਪਈਆ ਰੁਪਈਆ ਮੰਗ ਕੇ, ਉਹ ਨਹੀਂ ਹੋ ਸਕਦਾ।
ਕਿਹੜੇ ਕਿਹੜੇ ਬੂਟੇ ਤੁਸੀਂ ਤਿਆਰ ਕਰਦੇ ਹੋ ਘਰ ਦੇ ਵਿੱਚ?
ਮੇਰੇ ਕੋਲ ਪਿੱਪਲ, ਬੋਹੜ, ਧਰੇਕ, ਜਾਮਨ, ਅੰਬ, ਤੂਤ, ਟਾਹਲੀ, ਸੁਖਚੈਨ, ਅਰਜਨ, ਸੁਹਾਂਜਣਾ, ਕੋਈ 35-40 ਕਿਸਮ ਦੇ ਬੂਟੇ ਹੁੰਦੇ ਆ।
ਹਰ ਬੂਟਾ ਤਿਆਰ ਕਰਦੇ?
ਹਰ ਬੂਟਾ ਤਿਆਰ।
ਇਹ ਜਿਹੜੇ ਤੁਸੀਂ ਬੂਟੇ ਆਪ ਤਿਆਰ ਕਰਦੇ ਹੋ, ਵੇਸਟੇਜ ਲਿਆ ਕੇ ਇਕੱਠੇ ਕਰਕੇ, ਉਹਨਾਂ ਨੂੰ ਫਿਰ ਮੁੱਲ ਵੇਚਦੇ ਹੋ ਕਿ ਜਾਂ ਫ੍ਰੀ ਸੇਵਾ?
ਨਹੀਂ ਸਰ, ਫ੍ਰੀ ਸੇਵਾ ਏ।
ਫ੍ਰੀ ਸੇਵਾ।
ਇਹ ਸਰਕਾਰੀ ਨਰਸਰੀ ਆ ਪੱਟੀ। ਹਾਂ। ਇੱਥੋਂ 25 ਰੁਪਏ ਦਾ ਬੂਟਾ ਹੋ ਚੁੱਕਿਆ। ਹਾਂ। ਜਦੋਂ ਉੱਥੋਂ 25 ਰੁਪਏ ਸੁਣਾਏ ਜਾਂਦੇ, ਉਹ ਫਿਰ ਮੇਰੇ ਕੋਲ ਆ ਜਾਂਦੇ ਆ। ਹਾਂ। ਮੇਰੇ ਕੋਲ ਕੋਈ ਨਾ ਨਹੀਂ।
ਹਾਂ, ਤੁਸੀਂ ਫ੍ਰੀ ਦਿੰਦੇ?
ਫ੍ਰੀ ਦੇਣੇ ਆ।
ਵਾਹ ਵਾਹ।
ਮੈਂ ਇਹ ਵੀ ਕਹਿੰਦਾ ਕਿ ਤੁਸੀਂ ਲਿਜਾਓ ਨਾ, ਮੈਂ ਆਊਂਗਾ ਲਾਉਣ। ਅੱਛਾ। ਮੈਂ ਲਾ ਕੇ ਆਊਂਗਾ ਤੁਹਾਡੇ ਤਰੀਕੇ ਨਾਲ। ਤੇ ਉਹ ਕਹਿੰਦੇ ਕੋਈ ਗੱਲ ਨਹੀਂ। ਫਿਰ ਜ਼ਿਮੀਂਦਾਰ ਬੈਂਕਾਂ ਦੇ ਜਿੱਥੇ ਵੀ ਅਗਲਾ ਜਗ੍ਹਾ ਬਚਦੀ ਆ, ਦੱਸਦਾ ਵਾ, ਉੱਥੇ ਜਾ ਕੇ ਲਾ ਕੇ ਆਉਣਾ ਮੈਂ।
ਅੱਛਾ, ਫਿਰ ਜਦੋਂ ਉਹ ਅਗਲਾ ਕਹਿੰਦਾ ਵਾ ਵੀ ਭਾਈ ਸਾਡੇ ਬੂਟੇ ਲਾ ਕੇ ਆਵੀਂ, ਫਿਰ ਕੋਈ <coughs> ਮਾਨ ਸਨਮਾਨ, ਕੋਈ ਪੈਸਾ ਧੇਲਾ ਦਿੰਦੇ?
ਨਹੀਂ, ਕੋਈ ਨਹੀਂ।
ਕੋਈ ਨਹੀਂ ਦਿੰਦੇ?
ਕੋਈ ਨਹੀਂ। ਹਾਂ। ਕਿਉਂਕਿ ਜੇ ਉਹ ਪੈਸੇ ਧੇਲੇ ਮੈਨੂੰ ਦੇਣੇ, ਫਿਰ ਉੱਥੇ ਬੂਟਾ ਮੁੱਲ ਲਿਆ ਕੇ ਮੈਨੂੰ ਪੁੱਛਣ ਵੀ ਨਾ।
ਹਾਂ, ਮੈਂ ਗੱਲ ਤੇ ਆਇਆ ਨਾ।
ਹੈ ਨਾ, ਉਹ ਤਾਂ ਉਧਰੋਂ ਮੁੱਲ ਮੰਗਿਆ ਗਿਆ ਤੇ ਉਹ ਕਹਿੰਦੇ ਇੱਧਰੋਂ ਫ੍ਰੀ ਮਿਲ ਜਾਣੇ ਆ। ਹਾਂ। ਉਹ ਰਸਤਾ ਉਹ ਇਖਤਿਆਰ ਕਰ ਲੈਂਦੇ ਕਿ ਚੱਲ ਮੰਗਲ ਸਿੰਘ ਤੋਂ ਚੱਲਦੇ ਆ, ਉੱਥੋਂ ਫ੍ਰੀ ਮਿਲ ਜਾਣੇ ਆ ਤੇ ਚੱਲ ਨਾਲੇ ਲਾ ਵੀ ਆਊਗਾ, ਨਾਲੇ ਪਾਣੀ ਧਾਣੀ ਵੀ, ਨਾਲੇ ਤਰੀਕੇ ਨਾਲ ਲਾ ਦੂਗਾ।
ਤਰੀਕੇ ਨਾਲ ਲਾ ਦੂਗਾ।
ਇਹ ਚੀਜ਼ਾਂ।
ਇਹ ਤੇ ਇੱਕ ਬਹੁਤ, ਮੈਂ ਸਮਝਦਾ ਵੀ ਇਹ ਬਹੁਤ, ਜਿਹਨੂੰ ਕਹਿ ਦਈਏ ਆਪਾਂ ਵੀ ਛੋਟੀ ਗੱਲ ਆ ਵੀ ਕਿ ਜੇ ਇੱਕ ਬੰਦਾ ਤੁਹਾਡੀ ਸੇਵਾ ਕਰ ਰਿਹਾ ਤੇ ਯਾਰ ਜੇ ਉਹਨੂੰ 100, 50, ਆਪਾਂ 200 ਦੇ ਵੀ ਦੇਵਾਂ, ਕਿਹੜੀ ਗੱਲ ਆ?
ਹਾਂ, ਬਿਲਕੁਲ, ਫਰਕ ਨਹੀਂ ਕੋਈ ਪੈਂਦਾ, ਪਰ ਨਹੀਂ, ਏਦਾਂ ਦਾ ਕੋਈ ਨਹੀਂ ਆ।
ਏਦਾਂ ਦਾ ਕੋਈ ਨਹੀਂ ਹੈ।
ਕੁਛ ਵੀ ਨਹੀਂ ਹੈਗਾ।
ਅੱਛਾ, ਕੋਈ ਸਮਾਜ ਸੇਵੀ ਲੋਕ ਹੁੰਦੇ ਆ, ਜਿਸ ਤਰ੍ਹਾਂ ਤੁਸੀਂ ਸੰਸਥਾ ਜਾਂਦੇ ਬੂਟੇ ਲਾਉਣ, ਸਕੂਲਾਂ ਜਾਂਦੇ ਹੋ, ਕਾਲਜਾਂ ਜਾਂਦੇ ਹੋ, ਕਦੀ ਉਹਨਾਂ ਵੱਲੋਂ ਕੋਈ ਮਾਨ ਸਨਮਾਨ ਕੋਈ ਵੀ ਨਹੀਂ ਮਿਲਿਆ?
ਨਹੀਂ? ਕੋਈ ਨਹੀਂ। ਕੋਈ ਨਹੀਂ।
ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ?
ਸਰਕਾਰ ਵੱਲੋਂ ਕੋਈ ਨਹੀਂ, ਕਿਸੇ ਵੱਲੋਂ ਵੀ ਨਹੀਂ ਆ।
ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਵਾਈਫ ਮਸ਼ੀਨ ਚਲਾ ਕੇ।
ਅੱਛਾ, ਘਰ ਦੀ ਮਸ਼ੀਨ ਚਲਾਉਂਦੇ?
ਹਾਂ, ਉਹ ਹੈਂਡੀਕੈਪਡ ਨੇ। ਅੱਛਾ। ਤੇ ਸਟਿਚਿੰਗ ਦਾ ਕੰਮ ਕਰਦੇ ਆ ਤੇ ਬੇਟਾ ਫਰਿੱਜ, AC, RO filter ਦੀ ਇੱਕੋ ਬੇਟਾ।
ਇੱਕੋ ਬੇਟਾ ਤੁਹਾਡਾ? ਅੱਛਾ, ਅੱਛਾ।
ਤੇ ਉਹ ਮਾੜਾ ਮੋਟਾ ਹੁਣ ਸੰਦਾਂ ਖਣੋਂ ਘਾਟ ਆ ਵੀ ਜੇ ਕੋਈ ਸੰਦ ਹੋਣ ਤੇ ਉਹ ਕਿਤੇ ਨਾ ਕਿਤੇ ਕੰਮ ਕਰਕੇ ਆਵੇ। ਹਾਂ। ਹੁਣ ਸੰਦ ਨਹੀਂ ਹੈਗੇ, ਕਿਤੇ ਦੁਕਾਨ ਨਹੀਂ ਪਾ ਸਕਦਾ। ਬਸ ਸਰਕਲ ਹੀ ਰੋਟੀ ਹੈ ਦੋ ਵਕਤ ਦੀ।
ਰੋਟੀ ਹੈ।
ਇਹ ਤੋਂ ਵੱਧ ਕੁਛ ਨਹੀਂ ਹੈਗਾ।
ਬੈਂਕ ਬੈਲੈਂਸ ਕੁਛ ਨਹੀਂ ਹੈ।
ਕੁਛ ਨਹੀਂ ਹੈਗਾ। ਕੁਛ ਵੀ ਨਹੀਂ।
ਕੋਈ ਸੰਗਤ ਨੂੰ ਕਹਿਣਾ ਚਾਹੋਗੇ ਜਿਹੜੇ ਵਾਤਾਵਰਨ ਦੇ ਨਾਲ ਖਿਲਵਾੜ ਕਰਦੇ ਨੇ? ਅੱਜ ਵੀ ਆਪਾਂ ਬਹੁਤ ਸਾਰੇ ਐਸੇ ਲੋਕ, ਮੈਂ ਮੂਰਖ ਲੋਕ ਹੀ ਕਹਾਂਗਾ ਵੀ ਜਿਹੜੇ ਵੱਡੇ ਵੱਡੇ ਰੁੱਖ ਸਾੜ ਦਿੰਦੇ ਨੇ ਜਾਂ ਡਿਵੈਲਪਮੈਂਟ ਦੇ ਨਾਂ ਤੇ ਸਰਕਾਰਾਂ ਵੱਲੋਂ ਵੀ ਵੱਡੇ ਵੱਡੇ ਪੁਲ ਬਣਾ ਦਿੱਤੇ ਗਏ, ਉਹਨਾਂ ਨੂੰ ਮਤਲਬ ਬੂਟੇ ਲਾਉਣ ਦਾ ਕੁਛ ਨਹੀਂ ਹੈਗਾ, ਪਰ ਪੁੱਟ ਜਿੰਨੇ ਮਰਜ਼ੀ ਦੇਣ।
ਮੈਂ ਤੇ ਇੱਕ ਸਰਕਾਰਾਂ ਵਾਸਤੇ ਤੇ ਇਹੋ ਹੀ ਬੇਨਤੀ ਆ ਕਿ ਜੇ ਤੁਸੀਂ ਰੂਟ ਚੇਂਜ ਕਰ ਲਓ, ਹਾਂ, ਕੋਈ ਮੋੜ ਹੋਰ ਪਾਸੇ ਐਕਵਾਇਰ ਹੋਰ ਪਾਸਿਓਂ ਕਰ ਲਓ। ਹਾਂ। ਜੇ ਤੁਸੀਂ ਸਾਈਡ ਕਿਨਾਰੀ ਵੱਢਣੀ ਤੇ ਕਿਨਾਰੀ ਖੜੀ ਰਹਿਣ ਦਿਓ, ਅਗਲੇ ਬੰਨੇ ਸ਼ੁਰੂ ਕਰ ਲਓ। ਹਾਂ। ਤੇ ਤੁਸੀਂ ਐਡੇ 40-40, 50-50 ਸਾਲ ਜਿਹੜੇ ਮਤਲਬ ਰੁੱਖ ਪੂਰਾ ਆਪਣਾ ਜੋਬਨ ਉਹਨਾਂ ਤੇ ਬਣਿਆ ਹੋਇਆ ਵਾ, ਆਪਣਾ ਸੰਸਾਰ ਵਸਾਈ ਬੈਠੇ ਆ, ਉਹਨਾਂ ਨੂੰ ਨਾ ਉਜਾੜੋ। ਕਿਉਂਕਿ ਤੁਸੀਂ ਜੇ ਅੱਜ ਲਾਓਗੇ ਵੀ ਤੇ ਤੁਸੀਂ ਕਿਹੜੇ ਵੇਖਣੇ ਆ? ਆਉਣ ਵਾਲੀ ਪੀੜ੍ਹੀ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਅੱਜ ਲੱਗੇ ਤੇ ਰੁੱਖ ਬਣਨਗੇ ਤੇ ਸੋਚ ਵੀ ਨਹੀਂ ਸਕਦੇ। ਤੇ ਜੇ ਬਣੇ ਹੋਏ ਅਸੀਂ ਰੱਖ ਲਈਏ, ਬਿਲਕੁਲ, ਸਾਡੀ ਵਿਰਾਸਤ ਬਚ ਜੇ। ਜੀ। ਤੇ ਸੋ ਰੁੱਖ ਲਾਓ, ਵੱਧ ਤੋਂ ਵੱਧ ਲਾਓ, ਪਾਣੀ ਪਾਓ, ਸਾੜੋ ਨਾ। ਜਿੱਥੇ ਕਿਤੇ ਰਹਿੰਦ ਖੂੰਹਦ ਅਸੀਂ ਖੇਤਾਂ ਦੇ ਵਿੱਚ ਹੈਗੀ ਆ, ਉਹਨੂੰ ਥੋੜਾ ਕੁ ਉੱਧਰੋਂ ਬਚਾ ਦਿਓ, ਵਾਹ ਕੇ ਜਗ੍ਹਾ ਉਨੀ ਕਿ ਰੁੱਖ ਬਚ ਜਾਣ, ਕਿ ਨਵੇਂ ਤੇ ਇੰਨੇ ਲੱਗ ਕੇ ਪਲ ਨਹੀਂ ਰਹੇ, ਕੋਈ ਦਿਸ ਨਹੀਂ ਰਿਹਾ। ਹਰ ਬੰਦਾ ਲੱਗਾ ਹੋਇਆ, ਜਿੰਨਾ ਕੁ ਯੋਗਦਾਨ ਕਿਸੇ ਪੈਂਦਾ ਪਾ ਰਿਹਾ। ਲੇਕਿਨ ਧਰਤੀ ਨੂੰ ਹਰਿਆ ਭਰਿਆ ਹੋਣਾ ਬਹੁਤ ਸਮੱਸਿਆ, ਬੜੀ ਵੱਡੀ ਸਮੱਸਿਆ ਵਾ। ਬਿਲਕੁਲ। ਤੇ ਜੇ ਹਰ ਇਨਸਾਨ ਇੱਕ ਰੁੱਖ ਲਾ ਕੇ ਉਹਨੂੰ ਪਾਲ ਦੇ, ਤੇ ਉਹ ਸਮਾਂ ਦੂਰ ਨਹੀਂ, ਰਾਤੋਂ ਦਿਨ ਨਾ ਚੜ੍ਹੇ ਪੰਜਾਬ ਹਰਿਆ ਭਰਿਆ।
ਬਹੁਤ ਸਾਰੇ ਦੇਸ਼ਾਂ ਨੇ ਏਦਾਂ ਕੀਤਾ ਵੀ ਆ, ਬੂਟੇ ਲਾ ਕੇ ਆਪਣਾ ਵਾਤਾਵਰਨ ਸਹੀ ਕੀਤਾ ਵਾ, ਆਪਣਾ ਟੈਂਪਰੇਚਰ ਡਾਊਨ ਕੀਤਾ।
ਹਾਂ, ਹਰੇਕ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਜਿੰਨੀ ਸਾਡੀ ਜਨਸੰਖਿਆ ਵਾ, ਪੰਜਾਬ ਦੀ ਹੋਵੇ ਜਾਂ ਪੰਜਾਬੋਂ ਬਾਹਰ ਇੰਡੀਆ ਦੀ ਪੂਰੇ ਦੀ ਹੋਵੇ, ਹਰੇਕ ਬੰਦਾ ਇੱਕ ਰੁੱਖ ਲਾ ਕੇ ਪਾਲ ਦੇਵੇ ਤੇ ਅਸੀਂ ਸੋਚ ਨਹੀਂ ਸਕਦੇ ਚੰਦ ਦਿਨਾਂ ਦੇ ਵਿੱਚ ਪੰਜਾਬ ਹਰਿਆ ਭਰਿਆ ਹੋ ਸਕਦਾ, ਸਾਡਾ ਦੇਸ਼।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਹ ਨੇ ਵੀਰ ਮੰਗਲ ਸਿੰਘ ਜੀ, ਬੂਟੇ ਲਾਉਂਦੇ ਹੀ ਨਹੀਂ, ਉਹਨਾਂ ਨੂੰ ਪਾਲਦੇ ਵੀ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਬੂਟੇ ਜਿਹੜੇ ਆ ਹੁਣ ਤੱਕ ਲਾ ਚੁੱਕੇ, ਜੇ ਵੱਡੇ ਵੱਡੇ ਰੁੱਖ ਬਣ ਚੁੱਕੇ। ਆਓ ਸਾਰੇ ਇੱਕ ਜਣੇ ਹੱਲਾ ਮਾਰੀਏ ਕਿ ਇਸ ਧਰਤੀ ਨੂੰ ਬਚਾਉਣ ਲਈ, ਇਸ ਪਵਨ ਗੁਰੂ ਪਾਣੀ ਪਿਤਾ ਦੇ ਸਿਧਾਂਤ ਨੂੰ ਅੱਗੇ ਤੋਰਦਿਆਂ ਹੋਇਆਂ ਜਿੰਨੇ ਵੀ ਅਸੀਂ ਜੀਵ ਆ, ਇੱਕ ਇੱਕ ਬੂਟਾ ਤੇ ਯਾਰ ਜ਼ਰੂਰ ਲਾਈਏ। ਇੱਕ ਬੂਟੇ ਨਾਲ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਘਰਾਂ ਦੇ ਵਿੱਚ ਤੁਸੀਂ ਗਮਲੇ ਦੇ ਵਿੱਚ ਵੀ ਲਾ ਸਕਦੇ ਹੋ, ਕੋਈ ਛੋਟੇ ਫਲਾਂ ਵਾਲੇ ਬੂਟੇ ਲਾ ਲਓ ਘਰਾਂ ਦੇ ਵਿੱਚ, ਜਿੱਥੇ ਵੀ ਜਗ੍ਹਾ ਤੁਹਾਨੂੰ ਮਿਲਦੀ ਆ, ਸਬਜ਼ੀਆਂ ਲਾ ਲਓ, ਕੁਛ ਨਾ ਕੁਛ ਆਕਸੀਜਨ ਦੇ ਬੂਟੇ ਜਿਹੜੇ ਆ ਜ਼ਰੂਰ ਲਾਓ, ਜਿਹੜੇ ਸਾਡੇ ਬੱਚਿਆਂ ਨੂੰ ਬਚਾ ਸਕੇ ਆਉਣ ਵਾਲੇ ਸਮੇਂ ਦੇ ਵਿੱਚ, ਨਹੀਂ ਤੇ ਤੁਹਾਨੂੰ ਸਾਹ ਜਿਹੜੇ ਆ ਉਹ ਮੁੱਲ ਲੈਣੇ ਪੈਣਗੇ। ਅਕਸਰ ਅਸੀਂ ਗੱਲ ਕਰਦੇ ਹੁੰਦੇ ਆ ਕਿ ਤੁਸੀਂ ਘਰ ਦੇ ਵਿੱਚ 40-45 ਹਜ਼ਾਰ ਦਾ ਏਸੀ ਲਵਾ ਲੈਂਦੇ ਹੋ, ਪਰ ਤੁਸੀਂ ਕਿਤੇ 40 ਰੁਪਈਆਂ ਦਾ ਬੂਟਾ ਲੈ ਕੇ ਵੀ ਲਾ ਕੇ ਵੇਖਿਓ, ਤੁਹਾਨੂੰ ਜ਼ਿਆਦਾ ਖੁਸ਼ੀ ਮਿਲੂਗੀ, ਸਕੂਨ ਮਿਲੂਗਾ। ਸੋ ਵਾਤਾਵਰਨ ਨੂੰ ਸੰਭਾਲਣ ਵਾਸਤੇ ਕਹਿੰਦੇ ਆਓ ਰੁੱਖ ਲਗਾਓ ਤੇ ਜੀਵਨ ਬਚਾਓ, ਰੁੱਖ ਹੀ ਸਾਡਾ ਜੀਵਨ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ punjabi lok channel. ਧੰਨਵਾਦ।